ਅਫਸਰ ਬਣਨ 'ਚ ਤਾਂ ਹਲੇ ਟਾਈਮ ਹੈ ਮਾਂ, ਓਨਾ ਚਿਰ ਮੈਂ ਬਾਪੂ ਨਾਲ ਖੇਤੀ 'ਚ ਹੱਥ ਵਟਾਉਂਗਾ ਤੇ ਮਾਂ, ਮੈਂ ਤੇਰੀ ਸੇਵਾ ਵੀ ਕਰੂੰਗਾ।
ਹੁਣ ਆਪਾਂ ਬਦਲਾਅ ਦੀ ਉਹ ਹਨੇਰੀ ਲੈ ਕੇ ਆਵਾਂਗੇ ਕਿ ਪੰਜਾਬ ਦੇਸ਼ ਦਾ ਸਭ ਤੋਂ ਅਮੀਰ ਸੂਬਾ ਬਣੇਗਾ।
ਤੁਹਾਡੇ ਖੂਹ ਲਾਗੇ ਦੀ ਜ਼ਮੀਨ ਮੇਰੇ ਪ੍ਰੋਜੈਕਟ ਲਈ ਬਿਲਕੁਲ ਪਰਫੈਕਟ ਹੈ।
ਪਰ ਇਹ ਸਾਰੇ ਸਾਡੀਆਂ ਜ਼ਮੀਨਾਂ ਪਿੱਛੇ ਕਿਉਂ ਪਏ ਹੋਏ ਨੇ?
ਕਿਉਂਕਿ ਖੇਤੀ ਲਈ ਜ਼ਮੀਨ ਫੈਕਟਰੀ 'ਚ ਨਹੀਂ ਬਣਦੀ।
ਜੱਟ ਜ਼ਿਮੀਂਦਾਰ ਦੇ ਹਿੱਸੇ ਇਹੀ ਕੁਛ ਆਇਆ। ਦੁਨੀਆ ਦੇ ਮੂੰਹ 'ਚ ਰੋਟੀ ਪਾਉਣ ਵਾਲਾ ਅੱਜ ਆਪਣੇ ਮੂੰਹ 'ਚ ਸਲਫਾਸ ਪਾਉਣ ਲਈ ਮਜਬੂਰ ਹੈ।
ਹੁਣ ਕੋਈ ਕਿਸਾਨ ਆਪਣੀ ਜਾਨ ਨਹੀਂ ਗਵਾਊਗਾ। ਜੇ ਕੱਲ੍ਹ ਨੂੰ ਮੰਡੀ ਖਤਮ ਹੋ ਗਈ, ਕਣਕ ਝੋਨਾ ਕਿੱਥੇ ਵੇਚੋਗੇ?
ਗੁੜ ਕੱਢ ਕੇ ਵੇਚ ਯਾਰ, ਤੈਨੂੰ ਤਿੰਨ ਗੁਣਾ ਮੁਨਾਫਾ ਹੋਏਗਾ।
ਆਪਣਾ ਰੇਸ਼ਮ ਵੀ ਗੁੜ ਕੱਢ ਕੇ ਵੇਚ, ਉਹਨੇ ਕਿਹੜੇ ਮਹਿਲ ਛੱਤ ਲਏ ਜਿਹੜੇ ਮੇਰੇ ਰਹਿ ਗਏ।
ਜੇ ਮੈਂ ਫਸਲ ਮੰਡੀ ਨਾ ਸੁੱਟੀ, ਫਿਰ ਕਰਜ਼ਾ ਕਿੱਦਾਂ ਲਾਹੂੰਗਾ?
ਤੁਹਾਡੇ ਘਰੇ ਬੈਠਿਆਂ ਦੀ ਫਸਲ ਵਿਕ ਜਾਇਆ ਕਰੂਗੀ MSP ਤੋਂ ਡਬਲ ਰੇਟ ਤੇ, ਮੇਰਾ ਮਤਲਬ ਦੁੱਗਣੀ ਮਹਿੰਗੀ।
MSP ਤੇ ਨਹੀਂ, MRP ਤੇ ਆਪਣੀ ਫਸਲ ਵੇਚਿਆ ਕਰਾਂਗੇ।
ਉਹ ਸਾਡੇ ਗੁਰਾਂ ਨੇ ਰੀਤ ਚਲਾਈ, ਦਸਾਂ ਨੋਹਾਂ ਦੀ ਕਿਰਤ।
ਕਾਲਗੜ੍ਹ ਵਾਲਿਆਂ ਨੇ ਐਡਾ ਵੱਡਾ ਬਿਜ਼ਨਸ ਸੈੱਟ ਕਰ ਲਿਆ।
ਬਿਜ਼ਨਸ ਕਾਹਦਾ? ਛੋਟੀ ਜਿਹੀ ਆਟੇ ਦੀ ਚੱਕੀ ਲਾਈ।
ਜਿਹਨੂੰ ਤੂੰ ਚੱਕੀ ਕਹੀ ਜਾਣਾ, ਬੰਬੇ ਤੱਕ ਚਰਚੇ ਨੇ ਇਹਦੇ। ਇਹਨਾਂ ਨੂੰ ਇੰਨੀ ਅਕਲ ਕਿੱਥੋਂ ਆ ਗਈ?
ਵੀਰ ਮੇਰੇ ਆ ਜਾਗੋ ਆਈ ਐ।
ਜੇ ਤੂੰ ਉਹ ਫੈਕਟਰੀ ਮੇਰੇ ਨਾਂ ਨਾ ਕੀਤੀ ਨਾ, ਫੇਰ ਤੂੰ ਆਪਦੇ ਰੱਬ ਮੂਹਰੇ ਜਿਹੜੇ ਹਾੜੇ ਕੱਢਣੇ ਹੋਣਗੇ ਕੱਢ ਲਈ ਕਿ ਇੱਥੋਂ ਬਚਾ ਇੱਥੋਂ।
ਵਾਰ ਤਾਂ ਮੈਨੂੰ ਹੈਰਾਨੀ ਹੁੰਦੀ ਆ ਕਿ ਤੂੰ ਉਹੀ ਹੈ ਜਿਹਦਾ 25 ਪਿੰਡਾਂ ਦੇ ਵੈਲੀ ਪਾਣੀ ਭਰਦੇ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਥੇਰਾ ਪੰਗਾ ਲਈਦਾ, ਪਰ ਸਾਲਾ ਪਾਸਾ ਵੱਟ ਜਾਂਦਾ।
ਜੇ ਪੂਰੇ ਪਿੰਡ 'ਚ ਉਹਦੀ ਇੱਜ਼ਤ ਨਾ ਰੋਲੀ ਤਾਂ ਮੇਰਾ ਨਾਂ ਵੀ ਜਰਨੈਲ ਨਹੀਂ।
ਬਾਹਲਿਆਂ ਦੇ ਚੱਕਰ 'ਚ ਥੋੜੇ ਤੋਂ ਵੀ ਗਏ।
ਇਹਨਾਂ ਪਿੱਛੇ ਲੱਗ ਕੇ ਮੈਂ ਆੜ੍ਹਤੀਏ ਨਾਲ ਵਿਗਾੜ ਲਈ।
ਬੇਬੇ।
ਪੰਜਾਬ ਦੇ ਲੋਕੀ ਬੜੇ ਸਿਰੜੀ ਨੇ, ਜਿੱਥੇ ਅੜ ਗਏ ਫੇਰ ਫਤਿਹ ਕਰਕੇ ਹੀ ਮੁੜਦੇ ਨੇ।
ਇਹ ਤਾਂ ਬਸ ਸ਼ੁਰੂਆਤ ਹੈ ਤੇ ਹੁਣ ਕ੍ਰਾਂਤੀ ਪੂਰੇ ਪੰਜਾਬ 'ਚ ਆਊਗੀ।